ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ। ਕਿੱਥੇ ਪੰਜਾਬ ਦੇ ਅਲੱਗ-ਅਲੱਗ ਐਨਜੀਓ ਤੇ ਉੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ ਤੇ ਅੱਜ ਜਲੰਧਰ ਦੇ ਵਿੱਚ ਹੈਲਥ ਮਿਨਿਸਟਰ ਪਹੁੰਚੇ ਨੇ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ, ਕੀ ਕੀ ਮੁੱਦੇ ਲੈ ਕੇ ਕਿਹੜੇ ਹੜ੍ਹ ਪੀੜਤਾਂ ਲਈ ਤੁਹਾਡੇ ਵੱਲੋਂ?
ਦੇਖੋ, ਅੱਜ ਜਿਹੜਾ ਹੈਗਾ ਸਾਡਾ ਮਕਸਦ ਇਹ ਹੈਗਾ ਵੀ ਜਿੰਨੇ ਸਾਡੇ ਸਾਰੇ ਮਹਿਕਮੇ ਆ ਸਰਕਾਰ ਦੇ, ਨਾਲ ਐਨਜੀਓਜ਼ ਹੈਗੀਆਂ, ਆਈਐਮਏ ਵਰਗੀਆਂ, ਰੈੱਡ ਕਰਾਸ, ਕੈਮਿਸਟ ਐਸੋਸੀਏਸ਼ਨ, ਬਹੁਤ ਸਾਰੇ ਹੋਰ ਇੰਡੀਵਿਜੂਅਲ ਐਨਜੀਓਜ਼, ਵੀ ਅਸੀਂ ਇਕੱਠੇ ਹੋ ਕੇ ਜਿਹੜੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਪਈ ਆ, ਉਹਨਾਂ ਨੂੰ ਬਿਮਾਰੀਆਂ ਦੀ ਮਾਰ ਨਾ ਪਵੇ, ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਕੋਲਰਾ, ਇਹਨਾਂ ਸਾਰਿਆਂ ਤੋਂ ਬਚਾਉਣ ਲਈ ਉਹਦੀ ਸਟ੍ਰੈਟਜੀ ਬਣਾਈ ਆ ਜੀ। ਕੈਂਪ ਲਗਾਵਾਂਗੇ, ਐਜੂਕੇਟ ਕਰਾਂਗੇ ਲੋਕਾਂ ਨੂੰ, ਪਾਣੀ ਦੀ ਟੈਸਟਿੰਗ ਕਰਾਂਗੇ, ਬਰੀਡਿੰਗ ਚੈਕਿੰਗ ਕਰਾਂਗੇ। ਉਹਦੇ ਵਾਸਤੇ ਸਾਰਿਆਂ ਲੋਕਾਂ ਦੇ ਵਿੱਚ ਅਵੇਅਰਨੈਸ, ਐਮਰਜੈਂਸੀ ਨੰਬਰ 104 ਹੈ ਸਾਡਾ। ਕਿਸੇ ਨੂੰ ਕੋਈ ਸੱਪ ਡਸ ਜੇ, ਕਿਸੇ ਨੂੰ ਪ੍ਰੈਗਨੈਂਟ ਲੇਡੀ ਨੂੰ ਲੋੜ ਹੈ, ਡੌਗ ਬਾਈਟ ਹੋ ਜਾਏ, ਕੋਈ ਮੈਡੀਕਲ ਐਮਰਜੈਂਸੀ ਹੋਵੇ, 104 ਤੇ ਕਾਲ ਕਰੋ, 10 ਮਿੰਟ ਵਿੱਚ ਟੈਲੀਫੋਨ ਆ ਜਾਏਗਾ, ਅੱਧੇ ਘੰਟੇ 'ਚ ਤੁਹਾਡੇ ਕੋਲ ਐਂਬੂਲੈਂਸ ਪਹੁੰਚ ਜਾਏਗੀ।
ਸਰ, ਐਲਾਨ ਵੀ ਤੁਹਾਡੇ ਵੱਲੋਂ ਕੀਤਾ ਗਿਆ ਕਿ ਕਿਹਨਾਂ ਦੇ ਲੋਕ ਨੁਕਸਾਨ ਹੋਇਆ, ਕਿਹਨਾਂ ਦੀ ਜਾਨੀ ਨੁਕਸਾਨ ਵੀ ਹੋਇਆ, ਪੰਜਾਬ ਸਰਕਾਰ ਵੱਲੋਂ ਕਿਹੜੀ ਮਦਦ ਕੀਤੀ ਜਾ ਰਹੀ ਹੈ?
ਦੇਖੋ, ਉਹਨਾਂ ਨੇ ਇੱਕ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡੇ ਫੈਸਲੇ ਲਏ ਆ ਵੀ ਜਿਸ ਦਾ ਖੇਤ ਉਸੇ ਦੀ ਰੇਤ। ਉਹਦੇ ਨਾਲ ਆਪਣੀ ਘੱਟੋ ਘੱਟ ਉਹ ਜਿਹੜੀ ਫਸਲ ਮਰ ਗਈ ਆ ਤਾਂ ਰੇਤ ਵੇਚ ਕੇ ਜਾਂ ਉਹਨੂੰ ਇਕੱਠਾ ਕਰਕੇ ਬਾਅਦ 'ਚ ਵੀ ਵੇਚ ਸਕਦੇ ਆ। ਉਹਨਾਂ ਨੂੰ 20,000 ਰੁਪਏ ਪਰ ਏਕੜ ਉਹਨਾਂ ਨੂੰ, ਬਾਕੀ ਅਸੀਂ ਬੀਜ, ਖਾਦ, ਹੋਰ ਵੀ ਸਾਰੀ ਮਦਦ ਕਰਾਂਗੇ, ਮਵੇਸ਼ੀਆਂ ਵਾਸਤੇ ਕਰਾਂਗੇ, ਬਾਕੀ ਸਾਰੇ ਵੀ ਕਰਾਂਗੇ। ਜਿਨ੍ਹਾਂ ਦੇ ਮੈਂਬਰ ਚਲੇ ਗਏ ਉਹਨਾਂ ਵਾਸਤੇ 4 ਲੱਖ ਐਕਸ ਗ੍ਰੇਸ਼ੀਆ। ਸੋ ਪੰਜਾਬ ਸਰਕਾਰ ਪੂਰੀ ਉਹਨਾਂ ਦੀ ਤਨਦੇਹੀ ਨਾਲ ਸੇਵਾ ਕਰ ਰਹੀ ਹੈ। ਸਾਡੇ ਬੰਦੇ ਵੀ 24 ਘੰਟੇ ਉਹਨਾਂ ਦੇ ਵਿੱਚ ਰਹਿੰਦੇ ਆ। ਅਸੀਂ ਉਹਨਾਂ ਦੀ ਪੂਰੀ ਸੇਵਾ ਕਰਦੇ ਹਾਂ ਔਰ ਕਰਾਂਗੇ। ਔਰ ਲੋਕਾਂ ਨੂੰ ਜਿਹੜੀ ਸਾਡੀ ਸੰਗਤ ਦਾ ਸਾਥ ਹੈ ਔਰ ਜਿਹੜੇ ਸਾਡੇ ਕਲਾਕਾਰ ਹੈ, ਐਨਆਰਆਈ ਆ, ਪੰਜਾਬੀ ਆ ਦੇਸ਼ ਵਿਦੇਸ਼ 'ਚ ਰਹਿੰਦੇ, ਔਰ ਜਿਹੜੇ ਸਾਡੇ ਗੁਆਂਢੀ ਸੂਬਿਆਂ ਦੇ ਲੋਕ ਬਹੁਤ ਚੰਗੇ ਆ ਸਾਡੇ, ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਪੈਰਾਂ ਸਿਰ ਖੜ੍ਹਾ।
ਪੰਜਾਬ ਦੇ ਵਿੱਚ ਤੁਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਗਏ ਹੋ, ਕੀ ਹਾਲਾਤ ਹੈ ਹੁਣ ਪੰਜਾਬ ਦੇ, ਅੱਗੇ ਨਾਲੋਂ ਕੀ ਹਾਲਾਤ?
ਅੱਗੇ ਨਾਲੋਂ ਬਹੁਤ ਬਿਹਤਰ ਹੈ ਜੀ। ਪਾਣੀ ਡੈਮਾਂ 'ਚ ਵੀ ਘਟ ਰਿਹਾ, ਦਰਿਆਵਾਂ 'ਚ ਵੀ ਘਟ ਰਿਹਾ, ਪਿੰਡਾਂ 'ਚੋਂ ਪਾਣੀ ਨਿਕਲ ਰਿਹਾ। ਔਰ ਜਦੋਂ ਰਸੀਡ ਕਰਦਾ ਉਸੇ ਵੇਲੇ ਜ਼ਿਆਦਾ ਜ਼ਿਆਦਾ ਡੈਮੇਜ ਦਾ ਪਤਾ ਲੱਗਦਾ। ਇਹਦੇ ਨਾਲ ਕੁਝ ਮਵੇਸ਼ੀ ਆ ਜਿਹੜੇ ਮਰੇ ਹੋਏ ਆ, ਉਹਨਾਂ ਨੂੰ ਡਿਸਪੋਜ਼ ਆਫ ਕਰ ਰਹੇ ਆ, ਬਿਮਾਰੀਆਂ ਦੀ ਰੋਕਥਾਮ ਲਈ ਸਾਰਾ ਕੰਮ ਕਰ ਰਹੇ ਆ। ਇਹ ਸਾਰੇ ਕੰਮ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ 2-3 ਹਫ਼ਤੇ 'ਚ ਅਸੀਂ ਆਪਣੀ ਕੈਂਪੇਨ ਨੂੰ ਹੋਰ ਇੰਟੈਂਸੀਫਾਈ ਕਰ ਰਹੇ ਹਾਂ। ਉਹਦੇ ਵਾਸਤੇ ਮੇਰਾ ਆਉਣ ਦਾ ਇੱਕ ਮਕਸਦ ਇਹ ਵੀ ਆ ਕਿ ਸਾਡੇ ਜਿਹੜੇ ਜ਼ਮੀਨ ਤੇ ਜਿਹੜੇ ਸਾਡੇ ਫੌਜੀ ਆ, ਜਿਹੜੇ ਸਾਡੇ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਤੱਕ, ਉਹਨਾਂ ਦੇ ਹੌਸਲੇ ਬੁਲੰਦ ਕੀਤੇ ਜਾਣ, ਉਹਨਾਂ ਦੀ ਹੱਲਾਸ਼ੇਰੀ ਕੀਤੀ ਜਾਵੇ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਹਿਮਾਚਲ ਦੇ ਦੌਰੇ ਤੇ ਨੇ ਤੇ ਦੱਸਿਆ ਜਾ ਰਿਹਾ ਪੰਜਾਬ ਦੇ ਵਿੱਚ ਇੱਕ ਵੱਡਾ ਐਲਾਨ ਕਰਕੇ ਹਿਮਾਚਲ 'ਚ ਜ਼ਿਆਦਾ ਐਲਾਨ ਕਰਤਾ, ਪੰਜਾਬ 'ਚ ਘੱਟ, ਕਿਹੜਾ ਸਿਸਟਮ ਬਣ ਗਿਆ?
ਚਲੋ ਦੇਖੋ, ਗੱਲ ਇਹ ਆ ਵੀ ਮੈਂ ਕਹੂੰਗਾ ਵੀ ਜਿੰਨਾ ਡੈਮੇਜ ਹੋਇਆ ਹਿਮਾਚਲ ਲਈ ਵੀ ਘੱਟ ਹੈ, ਪੰਜਾਬ ਲਈ ਵੀ ਘੱਟ ਹੈ। ਇਹ ਸਮਾਂ ਸੀ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਮੌਕੇ ਦੇ ਵਿੱਚ ਮੌਕੇ ਦੀ ਨਜ਼ਾਕਤ ਨੂੰ, ਡੈਮੇਜ ਨੂੰ ਦੇਖਦੇ ਹੋਏ ਉਹਨਾਂ ਨੂੰ ਦਿਲ ਖੋਲ੍ਹ ਕੇ ਕਰਨਾ ਚਾਹੀਦਾ ਸੀ। ਉਹ ਪੈਕੇਜ ਦਿੰਦੇ ਆ ਬਿਹਾਰ ਨੂੰ ਜਿੱਥੇ ਇਲੈਕਸ਼ਨ ਹੋਣੀ ਆ, ਤੇ ਇੱਥੇ ਇਲੈਕਸ਼ਨ ਅਜੇ ਨਹੀਂ ਹੈ, ਦੂਰ ਹੈ। ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਲੋਕਾਂ ਨੂੰ ਉਹਨਾਂ ਨੂੰ ਡੁੱਬ ਕੇ ਮਰਨ ਦਿਓਗੇ। ਵੱਡਾ ਪੈਕੇਜ ਕਰਨਾ ਚਾਹੀਦਾ ਸੀ, 20,000 ਤਾਂ ਘੱਟੋ ਘੱਟ ਸੀ, ਇਸ ਤੋਂ ਵੱਧ ਕਰਨਾ ਚਾਹੀਦਾ ਸੀ। 20 ਮੰਗਿਆ ਸੀ, 21 ਦਿੰਦੇ, 25 ਦਿੰਦੇ, ਇਸ ਤੋਂ ਵਧਾ ਕੇ ਦਿੰਦੇ, ਫਿਰ ਤਾਂ ਮੈਂ ਉਹਨਾਂ ਦਾ ਮਤਲਬ ਧੰਨਵਾਦ ਕਰਦਾ। ਪਰ ਠੀਕ ਹੈ ਜੀ, ਪ੍ਰਧਾਨ ਮੰਤਰੀ ਆ, ਮਤਲਬ ਇਹ ਕੋਈ this is unjust, unfair.
ਐਂਡ ਠੀਕ ਨਹੀਂ ਹੈ, ਮਤਲਬ ਇਹ ਉਮੀਦ ਨਹੀਂ ਸੀ ਉਹਨਾਂ ਕੋਲ।
ਇਹ ਕਿੰਨਾ ਅੰਕੜਾ ਹੋਏਗਾ, ਨੁਕਸਾਨ ਕਿੰਨਾ ਹੋ ਗਿਆ, ਭਾਵੇਂ ਹੈਲਥ ਦੀ ਗੱਲ ਕਰੀਏ ਆਪਾਂ ਪੰਜਾਬ ਦੇ?
ਨੁਕਸਾਨ ਤਾਂ ਲੱਖਾਂ ਕਰੋੜਾਂ 'ਚ ਹੈ ਜੀ। ਨਾ ਤੁਹਾਡਾ ਫਸਲ ਬਚੀ ਆ, ਨਾ ਤੁਹਾਡੀ ਜ਼ਮੀਨ ਬਚੀ ਆ, ਨਾ ਪਸ਼ੂ ਬਚੇ ਆ, ਨਾ ਘਰ ਬਚਿਆ। ਘਰ ਵੀ ਡੈਮੇਜ ਹੋ ਗਿਆ, ਮਸ਼ੀਨਰੀ ਵੀ ਡੈਮੇਜ ਹੋ ਗਈ ਆ, ਸੜਕਾਂ ਟੁੱਟੀਆਂ ਹੋਈਆਂ, ਬਿਜਲੀ ਦੇ ਖੰਭੇ ਗਿਰੇ ਹੋਏ ਆ। ਨੁਕਸਾਨ ਤਾਂ ਹਸਪਤਾਲਾਂ 'ਚ ਵੀ ਡੈਮੇਜ ਹੋ ਗਿਆ, ਸਕੂਲਾਂ ਦਾ ਡੈਮੇਜ ਹੋ ਗਿਆ, ਸਰਕਾਰੀ ਬਿਲਡਿੰਗਾਂ ਦਾ ਡੈਮੇਜ ਹੋ ਗਿਆ। ਪ੍ਰਧਾਨ ਮੰਤਰੀ ਜੀ ਸਾਰਾ ਸੋਚ ਕੇ ਜ਼ਮੀਨ ਤੇ ਆ ਕੇ ਕਰਦੇ, ਮੈਨੂੰ ਲੱਗਦਾ ਉਹਨਾਂ ਨੇ ਏਰੀਆ ਸਰਵੇ ਤੋਂ ਬਾਅਦ ਹੀ ਕਰਤਾ ਜੀ ਇਹ।
ਇਹ ਗੱਲ ਕਰੀਏ, ਤੁਹਾਡੀ ਕੱਲ ਵੀ ਮੀਟਿੰਗ ਹੋਈ, ਕਿੱਦਾਂ ਮਾਨ ਸਾਹਿਬ ਦਾ ਹਾਲਾਤ?
ਮਾਨ ਸਾਹਿਬ ਠੀਕ ਹੈ ਗਿਆ ਜੀ, 2-3 ਦਿਨਾਂ 'ਚ ਤੁਸੀਂ ਉਹਨਾਂ ਨੂੰ you will see him back in action. ਉਹ ਫਲੱਡ ਅਫੈਕਟਡ ਏਰੀਆਜ਼ ਹੋਣਗੇ। ਠੀਕ ਹੈ ਗਿਆ ਜੀ ਹੁਣ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਹੈਲਥ ਮਿਨਿਸਟਰ ਜੋ ਅੱਜ ਜਲੰਧਰ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੇ ਹੜ੍ਹ ਪੀੜਤ ਲੋਕ ਹੈ ਉਹਨਾਂ ਲਈ ਰਾਹਤ ਕਿਹੜੀ ਹੈ ਸਮੱਗਰੀ ਵੀ ਦਿੱਤੀ ਜਾ ਰਹੀ ਹੈ ਤੇ ਐਲਾਨ ਵੀ ਕੀਤਾ ਗਿਆ ਹੈ ਕਿੰਨਾ ਦਾ ਨੁਕਸਾਨ ਹੋਇਆ, ਉਹਨਾਂ ਨੂੰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।